ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਨੱਚਦੀਆਂ ਅੱਲ੍ਹੜਾਂ ਕੁਆਰੀਆਂ, ਨੱਚਦੀਆਂ ਅੱਲ੍ਹੜਾਂ ਕੁਆਰੀਆਂ, ਕਾਲੀਆਂ ਗੁੱਤਾਂ ਦੇ ਹਵਾ ਵਿੱਚ ਉੱਡਦੇ। ਨੱਚਦੀਆਂ ਅੱਲ੍ਹੜਾਂ ਕੁਆਰੀਆਂ, ਕਾਲੀਆਂ ਗੁੱਤਾਂ ਦੇ ਹਵਾ ਵਿੱਚ ਉੱਡਦੇ। ਜੋ ਖੋਲ ਕੇ।
ਤਿੰਨ ਦਾ ਪੇਅਰ ਜੀ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ ਦੇਵਾਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀ ਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀ ਆਂ ਵੇੜਾ ਕੁੜੀਓ। ਨੱਚ ਗਈ, ਨੱਚ ਗਈ, ਨੱਚ ਗਈ ਨੀ, ਲੱਕ ਮਾਰ ਮੱਚਾ ਜਣ ਨੱਚ ਗਈ ਨੀ, ਲੱਕ ਮਾਰ ਮਚਾ ਜਣ ਨੱਚ ਗਈ ਨੀ, ਲੱਕ ਮਾਰ ਮਚਾ ਜਣ ਨੱਚ ਗਈ। ਬੱਲੇ ਬੱਲੇ ਵੇ ਲੋਕਾਂ ਪਾਣੇ ਮੋਰ ਤੋੜਦੇ।
ਹਾਂਜੀ, ਸਾਡੇ ਬਹੁਤ ਹੀ ਸਤਿਕਾਰਯੋਗ ਬੀਪੀਓ ਸਰ, ਜੋ ਕਿ ਹਮੇਸ਼ਾ ਸਾਨੂੰ ਅਗਵਾਈ ਦਿੰਦੇ ਰਹਿੰਦੇ ਨੇ ਸਾਡੇ ਸਕੂਲ ਨੂੰ ਅੱਗੇ ਲੈ ਕੇ ਜਾਣ ਦੀ, ਬੱਚਿਆਂ ਦੇ ਭਲਾਈ ਲਈ, ਫॉर ਐਵਰੀਥਿੰਗ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਬੀਪੀਓ ਸਰ ਦੇ। ਉਹਨਾਂ ਦੀ ਸਿਹਤ ਨਹੀਂ ਵੀ ਸਹੀ ਸੀ, ਪਰ ਫਿਰ ਵੀ ਉਹਨਾਂ ਨੇ ਸਾਡਾ ਸੱਦਾ ਕਬੂਲਿਆ। ਸਰ, ਅਸੀਂ ਹਮੇਸ਼ਾ ਰਿਣੀ ਰਵਾਂਗੇ ਤੁਹਾਡੇ ਇਸ ਚੀਜ਼ ਲਈ। Thank you, thank you, thank you sir.
ਮੈਨੂੰ ਬੜਾ ਡਰ ਸੀਗਾ ਕਿ ਪੁਰਾਣੀ ਬਿਲਡਿੰਗ ਹੈ, ਝੱਲ ਲੇਗੀ ਬੋਝ, ਬਟ ਨਹੀਂ, ਉਹਨੇ ਹੌਸਲਾ ਦਿੱਤਾ ਕਿ ਨਹੀਂ ਮੈਡਮ, ਮੈਂ ਖੜਾ ਆ। ਤਾਂ ਇਸ ਬਿਲਡਿੰਗ ਨੂੰ ਨਵੀਂ ਬਣਾਉਣ ਦੇ ਵਿੱਚ ਹਰਿੰਦਰ ਦਾ ਬਹੁਤ ਵੱਡਾ ਯੋਗਦਾਨ ਹੈ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਮੈਂ ਇਹਨੂੰ ਅਸੀਂ ਇਹਦਾ ਗ੍ਰੇਟਫੁਲ ਹੈਗੇ ਹਾਂ। ਹਰਿੰਦਰ, ਆ ਜਾਓ।
ਸਾਡੇ ਪੁਰਾਣੇ ਅਧਿਆਪਕ, ਭਾਰਤ ਵਿਕਾਸ ਪ੍ਰੀਸ਼ਦ, ਜਿਹਦਾ ਸਾਡੇ ਸਕੂਲਾਂ ਦੇ ਨਾਲ ਬਹੁਤ ਜ਼ਿਆਦਾ ਲਗਾਵ ਹੈਗਾ, ਉਹਦੀ ਪੂਰੀ ਟੀਮ, ਬੱਚਿਆਂ ਦੇ ਮਾਪੇ ਤੇ ਪਿਆਰੇ ਬੱਚਿਓ, ਜਦੋਂ ਕੋਈ ਬੱਚਾ ਹੇਠਾਂ ਤੋਂ ਉੱਠ ਕੇ ਸਟੇਜ ਤੱਕ ਆਉਂਦਾ ਤੇ ਆਪਦੀ ਕੋਈ ਪਰਫਾਰਮੈਂਸ ਕਰਦਾ, ਚਾਹੇ ਉਹ ਅੱਧੇ ਮਿੰਟ ਦੀ ਆ, ਚਾਹੇ ਦੋ ਮਿੰਟ ਦੀ ਆ, ਉਹਦੇ ਪਿੱਛੇ ਉਹਦੇ ਅਧਿਆਪਕਾਂ ਦੀ ਬੜੀ ਘਾਲਣਾ ਹੁੰਦੀ ਆ।
ਆ ਜਾਓ ਮੈਡਮ।
ਅੱਜ ਦੇ ਲਈ ਅੱਜ ਦੇ ਲਈ
ਫੋਰਥ ਸੀ।
ਹਾਂਜੀ, ਫੋਰਥ ਫੋਰਥ ਏ ਫਰਸਟ ਹੈ ਮਹਿਮਾ, second Mohammad Sohal Sohail sorry, third Ridhi. Hundred percent ਹੈ ਇਤਾਫਨ। ਪਲੀਜ਼ ਬੱਚੇ ਜਲਦੀ ਆ ਜਾਓ।
ਫੋਰਥ ਬੀ ਦੇ ਬੱਚੇ ਵੀ ਰੈਡੀ ਰਹਿਣ। ਫਰਸਟ ਹੈ ਏਕਮਜੋਤ ਸਿੰਘ, ਸੈਕਿੰਡ ਖੁਸ਼ਬੂ, ਥਰਡ ਲਕਸ਼ਮੀ, ਹੰਡਰਡ ਪਰਸੈਂਟ ਅਟੈਂਡੈਂਸ ਹੈ ਕਰਿਸ਼ਮਾ। ਫੋਰਥ ਬੀ ਦੇ ਬੱਚੇ ਵੀ ਰੈਡੀ ਰਹਿਣ। ਐਂਡ ਨੈਕਸਟ ਫੋਰਥ ਸੀ ਦੇ ਬੱਚੇ ਮਹਿਕ ਪੋਖਰਿਆਲ, ਮਧੂ ਸੈਕਿੰਡ ਹੈ, ਥਰਡ ਹੈ ਸਿੱਧੀ।
ਫਸਟ ਕਲਾਸ ਦੀ ਨਿਹਾਰਿਕਾ।
ਹਾਂਜੀ, ਅੱਗੇ ਹੈ third class, third A, first position ਹੈ ਖੁਸ਼ੀ।
ਯੂ ਕੇ ਜੀ ਏ ਦੇ ਬੱਚੇ ਤਿਆਰ ਰਹਿਣ ਜੀ। ਯੂ ਕੇ ਜੀ ਏ ਦੇ ਵਿੱਚ ਫਰਸਟ ਹੈ ਜੀ ਰਾਜ ਮੋਰੀਆ, second Sameer, third Neelam. Regular attendance ਹੈ ਜੀ ਰਿਤਕ ਦੀ। ਕਲੈਪਿੰਗ ਕਰ ਦਿਓ ਬੇਟਾ।
ਸਾਰੇ ਤਕਰੀਬਨ ਇਹ ਗਰੀਬ ਪਰਿਵਾਰਾਂ ਨਾਲ ਹੀ ਸੰਬੰਧਿਤ ਨੇ ਸਾਡੇ ਬੱਚੇ। ਸੋ ਮੈਂ ਇਹਨਾਂ ਜੋ ਮਾਤਾ ਪਿਤਾ ਨੇ, ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ। ਆਪਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਆਪਣੇ ਪੜ੍ਹਦੇ ਆ, ਉੱਥੋਂ ਦਾ ਬੜਾ ਇੱਕ ਸਿੱਖ ਫੈਸਲਾ ਹੁੰਦਾ ਵੀ ਬੱਚੇ ਦੇ ਜਿਹੜੇ ਮਾਤਾ ਪਿਤਾ ਉਹ ਆਉਣ, ਉਹ ਆਪਣੇ ਬੱਚਿਆਂ ਦੀ ਕਾਰਗੁਜ਼ਾਰੀ ਦੇਖਣ। ਸੋ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਮੈਂ ਆਪਣੇ ਪ੍ਰਾਇਮਰੀ ਸਾਡਾ ਸਕੂਲ ਹੈ, ਸੋ ਸਮੁੱਚੇ ਸਟਾਫ ਨੂੰ, ਸਾਡੇ ਬਹੁਤ ਹੀ ਸਤਿਕਾਰਯੋਗ ਸਕੂਲ ਦੇ ਮੁਖੀ ਨੇ ਪ੍ਰਿਤਵਾ ਪ੍ਰਿਤਵਾ ਜੀ, ਉਹਨਾਂ ਨੂੰ ਵਧਾਈਆਂ ਦਿੰਦਾ ਵੀ ਉਹਨਾਂ ਨੇ ਜੋ ਸਰਕਾਰੀ ਸਕੂਲਾਂ ਵਾਲਾ ਮੁਹਿੰਮ ਸੀ, ਇਹ ਆਪਣੇ ਸਰਕਾਰੀ ਸਕੂਲ ਦੇ ਵਿੱਚ ਲੈ ਕੇ ਆਂਦਾ ਔਰ ਅੱਜ ਤਕਰੀਬਨ ਬੱਚਿਆਂ ਦੇ ਮਾਤਾ ਪਿਤਾ ਵੀ ਇੱਥੇ ਸਾਰੇ ਬੈਠੇ ਨੇ। ਸੋ ਇਹ ਬਹੁਤ ਵੱਡਾ ਉਪਰਾਲਾ ਹੈ। ਸੋ ਮੈਂ ਇੱਕ ਵਾਰ ਫੇਰ ਆਪਣੀ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਸਮੁੱਚੇ ਜੋ ਸਕੂਲ ਦੇ ਸਾਡੇ ਅਧਿਆਪਕ ਨੇ, ਸੋ ਇਹਨਾਂ ਦਾ ਮੈਂ ਬਹੁਤ ਬਹੁਤ ਆਪਣੀ ਪੰਚਾਇਤ ਵੱਲੋਂ ਧੰਨਵਾਦ ਕਰਦਾ। ਬਹੁਤ ਵੱਡਾ ਇਹਨਾਂ ਦਾ ਉਪਰਾਲਾ ਹੈ। ਸੋ ਮੈਂ ਆਪਣੇ ਬੱਚਿਆਂ ਨੂੰ ਵੀ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਵੀ ਸਵੇਰੇ ਜਲਦੀ ਉੱਠਿਆ ਕਰੋ। ਜੋ ਤੁਹਾਡੇ ਮਾਤਾ ਪਿਤਾ ਉੱਠਦੇ ਨੇ, ਉਹਨਾਂ ਦੇ ਪੈਰੀਂ ਹੱਥ ਲਾ ਕੇ ਸਕੂਲ ਆਇਆ ਕਰੋ। ਸਕੂਲ ਆ ਕੇ ਆਪਣੇ ਟੀਚਰ ਦੇ ਵੀ ਪੈਰੀਂ ਹੱਥ ਲਾਇਆ ਕਰੋ। ਸੋ ਉਹਦੇ ਨਾਲ ਅਧਿਆਪਕ ਦਾ ਵੀ ਸਤਿਕਾਰ ਹੁੰਦਾ, ਤੁਹਾਡੇ ਮਾਤਾ ਪਿਤਾ ਦਾ ਵੀ ਸਤਿਕਾਰ ਹੁੰਦਾ। ਜਦੋਂ ਤੁਸੀਂ